ਹੈਲੋ ਦੋਸਤੋ, ਲਓ ਜੀ, ਸਾਡਾ ਹੋ ਗਿਆ ਹੈ ਇਡਲੀ ਡੋਸਾ ਤੇ ਸਟਾਰਟਿੰਗ ਦੇਖੋ ਜੀ, ਇਡਲੀ ਡੋਸਾ ਬਣੂਗਾ ਅੱਜ। ਦੇਖੋ ਦੋਸਤੋ, ਇਹ ਲੈ ਕੇ ਆਏ ਆ ਅਸੀਂ।
ਨਹੀਂ, ਇਕੱਲਾ ਇਡਲੀ।
ਇਡਲੀ ਕੱਲਾ ਇਡਲੀ ਬਣੂਗਾ, ਡੋਸਾ ਨਹੀਂ। ਨਾਮ ਨਾਮ ਬੋਲਿਆ ਜਾਂਦਾ ਇਹ ਅ, ਇਡਲੀ ਇਡਲੀ ਸਾਂਬਰ ਤੇ ਰੈਡੀਮੇਡ ਲੈ ਕੇ ਆਏ ਆ ਅਸੀਂ। ਤੇ ਆ ਦੇਖੋ ਜੀ ਦੋਸਤੋ, ਅਸੀਂ ਬਣਾਉਣ ਲੱਗੇ ਆ, ਦੇਖੋ ਮਿੱਤਰੋ।
और ये देखिए थी, ये देखिए।
ਲਓ ਜੀ, ਇਹ ਲੈ ਕੇ ਆਈ ਆ ਕੱਪ ਨਿਊਡਲ ਮੈਗੀ।
और हमने खाई।
ਖਾਈ।
इतनी बेकार।
एक पैसे का भी टेस्ट नहीं है, सिर्फ पैसा वेस्ट करना है गाइस।
और आप कभी मत खाना।
देखो।
ਲਓ ਜੀ ਦੋਸਤੋ, ਲਓ ਜੀ ਮਿੱਤਰੋ, ਖਾ ਜ਼ਰੂਰ ਰਹੇ ਨੇ ਇਹ, ਪਰ ਇਹਨਾਂ ਨੂੰ ਟੇਸਟ ਨਹੀਂ ਆਇਆ।
सॉस ले ले इसमें थोड़ी।
ਸੌਸ ਗੇਰ ਲਿਆ ਥੋੜਾ ਜਿਹਾ ਪੱਤੇ ਦੇ ਵਿੱਚ।
मैं भी सॉस निकाल।
ਮਾਧਵ, ਤੈਨੂੰ ਕਿਵੇਂ ਲੱਗੀ ਆ? ਲਓ ਜੀ, ਮਾਧਵ ਵੀ ਕਰ ਗਿਆ ਬਾਈ, ਮਾਧਵ ਵੀ ਕਰ ਗਿਆ ਮੋਏ ਮੋਏ। ਲਓ ਜੀ ਦੋਸਤੋ, ਹੁਣ ਇਡਲੀ ਬਣ ਰਹੀ ਹੈ। ਇਡਲੀ ਦੇ ਲੈ ਕੇ ਆਏ ਸੀ ਜਾ ਕੇ ਮਾਲ ਮਾਲ ਚੋਂ, ਹਾਂ, ਮਾਲ ਚੋਂ ਲੈ ਕੇ ਆਏ ਅਸੀਂ ਸਮਾਨ ਤੇ ਦੇਖਦੇ ਆ ਕਿੱਦਾਂ ਦਾ ਆਊਗਾ ਰਿਸਪੌਂਸ। ਤੇ ਦੇਖੋ ਜੀ, ਆਪਾਂ ਨੇ ਉਹਦੇ 'ਚ ਰੱਖ ਲਿਆ, ਖੋਲ ਕੇ ਦਿਖਾਈ ਥੋੜਾ ਜਿਹਾ।
हमारे पास स्टैंड नहीं था।
ਆਪਣੇ ਲਵੇ ਸਟੈਂਡ ਨਹੀਂ ਸੀ ਸਾਡੇ ਲਵੇ ਨਾ ਸਮਾਨ। ਦੇਖੋ ਦੋਸਤੋ, ਅਸੀਂ ਕੋਲੀਆਂ ਦਾ ਤੇ ਆਪਣੇ ਜਿਹੜਾ ਆਪਣਾ ਮੋਮੋ ਵਾਲਾ ਭਾਂਡਾ ਏ, ਉਹਦਾ ਅਸੀਂ ਇਹਨੇ ਇਸਤੇਮਾਲ ਕਰਿਆ, ਠੀਕ ਆ ਨਹੀਂ?
मैगी की
ਤੇ ਮੈਗੀ ਦੀ ਸੌਸ ਪਤਾ ਨਹੀਂ ਅੰਦਰ ਪਈਆਂ ਹੋਣਗੀਆਂ।
मैगी की सॉस।
ਸੌਸ ਦੇ ਦੇ ਇਹਨੂੰ, ਕਿੱਥੇ ਆ? ਲਓ ਜੀ, ਸੌਸ ਦੇ, ਸੌਸ ਖਾਣਗੇ ਇਹ। ਸੌਸ ਉਹਦੇ ਪਈ ਗੱਡੀ ਵੱਡੀ ਬੋਤਲ। ਲਓ ਜੀ ਦੋਸਤੋ, ਚੱਕੋ ਜੀ। ਲਓ ਜੀ, ਲੈ ਜਾਓ। ਆਏ ਹਾਏ ਹਾਏ, ਦੇਖੋ ਜੀ, ਭੱਜੇ ਜਾਂਦੇ ਨੇ। ਹੈ ਇੱਕ ਪੈਸੇ ਦੀ ਵੀ ਨਹੀਂ ਹੈਗੀ ਉਹ।
लाइट सारे काम कर।
ਇੱਕ ਪੈਸੇ ਦੀ ਲੈ ਕਰਦੇ ਫਿਰ ਲਾਈਟ। ਇੱਕ ਪੈਸੇ ਦੀ ਵੀ ਨਹੀਂ ਹੈਗੀ ਦੋਸਤੋ, ਇੱਕ ਪੈਸੇ ਦੀ ਵੀ, ਇੱਕ ਪੈਸੇ ਦੀ ਵੀ ਨਹੀਂ ਹੈਗੀ। ਦੇਖ ਲੈ ਕਿਵੇਂ ਲੱਗੇ ਪਏ ਨੇ ਇਹ।
हम इसको ठीक करने की सोच रहे हैं।
ਹਾਂ, ਇਹਨੂੰ ਠੀਕ ਕਰ ਲੂਗੀ ਇਹ, ਬਿਮਾਰ ਹੋ ਗਈ ਨਾ ਇਹ ਮੈਗੀ, ਇਹਨੂੰ ਠੀਕ ਕਰ ਰਹੀ ਹੈ।
आप दवाई पा रहे हैं।
ਇਹਨੂੰ ਇੱਲ ਹੋ ਗਿਆ, ਇੱਲ। ਲਓ ਜੀ, ਫੀਵਰ ਹੋ ਗਿਆ ਇਹਨੂੰ।
ਜਲਦੀ ਜਾ।
ਤੇ ਲਓ ਜੀ ਦੋਸਤੋ, ਸਾਰਿਆਂ ਨੇ ਅਸੀਂ ਸਮਾਨ ਲੈ ਕੇ ਆਏ ਆ। ਦੇਖੋ ਦੋਸਤੋ, ਦੇਸੀ ਖੰਡ ਲੈ ਕੇ ਆਏ ਆ ਅਸੀਂ ਖੰਡ, ਤੇ ਨਾਲੇ ਲੈ ਕੇ ਕੋਕੋਨਟ ਵਾਟਰ ਲੈ ਕੇ ਆਏ ਆ ਰੀਅਲ ਜੂਸ ਵਾਲਾ, ਤੇ ਤੇ ਆ ਵੀ ਕੋਕੋਨਟ ਲੈ ਕੇ ਆਏ ਆ, ਤੇ ਆ ਬਿਸਕੁਟ ਲੈ ਕੇ ਆਏ ਆ, ਆ ਲੈ ਕੇ ਆਏ ਆ ਕੋਕੋਨਟ ਬਿਸਕੁਟ, ਆ ਲੈ ਕੇ ਆਏ ਆ ਗੋ ਆਹ ਦਹੀਂ ਭੱਲਾ। ਲਓ ਜੀ, ਦਹੀਂ ਭੱਲਾ ਲੈ ਕੇ ਆਏ ਆ ਹੁਣ ਰੈਡੀਮੇਡ, ਤੇ ਇਹ ਵੀ ਬਣਾਵਾਂਗੇ। ਫਿਲਹਾਲ ਅਸੀਂ ਇਡਲੀ ਲੈ ਕੇ ਆਏ ਤੇ ਜਿਹੜਾ ਇਡਲੀ ਬਣਾਵਾਂਗੇ।
सही रहा फिर मोड़ लेके आवेंगे डोसे वाला, वो डोसा।
ਹਾਂ, ਇਹ ਸਹੀ ਰਿਹਾ ਨਾ, ਉੱਥੇ ਬਣੀਆਂ ਬਣਾਈਆਂ ਸਾਰੀਆਂ ਚੀਜ਼ਾਂ ਮਿਲਦੀਆਂ ਨੇ। ਦੇਖੋ ਜੀ ਕਿਵੇਂ, ਦੇਖੋ ਜੀ, ਇਹ ਟਰਾਈ ਕਰ ਰਹੇ ਨੇ, ਖਾ ਰਹੇ ਨੇ।
बीमार है।
ਲਓ ਜੀ, ਤਾਂ ਫਿਰ ਵੀ ਨਹੀਂ ਛੋੜ ਰਹੇ। ਇਹਦੇ ਵਿੱਚ ਜ਼ਹਿਰ ਵੀ ਪਾ ਦੇਣਗੇ ਨਾ, ਤਾਂ ਵੀ ਖਾ ਲੈਣਗੇ ਇਹ। ਇਹ ਜੇ ਮੁਰਗੀ ਵਾਲਾ ਵੀ ਪਾ ਦੇਣਗੇ ਤਾਂ ਵੀ ਖਾ ਲੈਣਗੇ ਇਹ। ਦੇਖ ਲਓ ਦੋਸਤੋ, ਇੰਨੇ ਉਹ ਨੇ ਇਹ। ਆਏ ਹਾਏ ਹਾਏ ਹਾਏ, ਆਹ ਦੇਖ ਲਓ ਦੋਸਤੋ, ਖਾ ਫਿਰ ਵੀ ਰਹੇ ਨੇ ਇਹ। ਪਰ ਅੱਜ ਦੀ ਡੇਟ 'ਚ ਨਾ ਰੋਟੀ ਪਾਣੀ ਦੀ ਵੈਲਿਊ ਘੱਟ ਆ ਤੇ ਇਹਨਾਂ ਚੀਜ਼ਾਂ ਦੀ ਵੈਲਿਊ ਆ ਜੋ ਕਿ ਇਹ
और रोटी थोड़ी सी जल जाए ना,
ਹਾਂ, ਥੋੜੀ ਵੀ ਰੋਟੀ ਜਲ ਜੇ ਨਾ ਜਦੇ ਇਹਨਾਂ ਦੇ ਹੁਣ ਦੇਖ ਲੈ, ਜਮੀ ਟੇਸਟ ਲੈਸ ਆ, ਫੇਰ ਵੀ ਖਾ ਰਹੇ ਨੇ ਇਹ।
कैसे खा रही है।
ਰੋਟੀ ਫੁੱਕ ਜੇ ਥੋੜੀ ਜਿਹੀ, ਇਹਨਾਂ ਦੇ ਅੰਗ ਪੈਰ ਫੁੱਕ ਜਾਂਦੇ ਨੇ, ਐ ਲੱਗਦਾ ਜਿਵੇਂ। ਤੇ ਮੈਂ ਤੁਹਾਨੂੰ ਇੱਕ ਸੱਚ ਦੱਸਦਾ ਜ਼ਿੰਦਗੀ ਦਾ, ਜਿਹੜਾ ਕੋਈ ਫਾਸਟ ਫੂਡ ਬਾਹਰਲਾ ਖਾਂਦਾ ਏ, ਸਟਰੀਟ ਫੂਡ, ਜਿਹੜਾ ਬੰਦਾ ਸੌ ਸਾਲ ਦਾ ਏ ਤਾਂ ਉਹ ਪੰਜਾਹ ਸਾਲ ਹੀ ਜੀਊਗਾ।
मोटी हो जा, मोटी।
ਮੈਨੂੰ ਇੰਨਾ ਪਤਾ ਹੈ, ਮੇਰੀ ਇਹ ਜ਼ਿੰਦਗੀ ਦਾ ਐਕਸਪੀਰੀਅੰਸ ਆ। ਜਿਹੜਾ ਬੰਦਾ ਸੌ ਸਾਲ ਜੀਊਗਾ ਉਹ ਪੰਜਾਹ ਸਾਲ ਜੀਊਗਾ, ਜਿਹੜਾ ਸੱਠ ਸਾਲ ਜੀਊਗਾ ਤੀਹ ਸਾਲ ਜੀਊਗਾ, ਜਿਹੜਾ ਇੱਕ ਸੌ ਵੀਹ ਸਾਲ ਜੀਊਗਾ ਉਹ ਸੱਠ ਸਾਲ ਜੀਊਗਾ। ਮੈਨੂੰ ਇੰਨਾ ਪਤਾ ਹੈ ਕਿ ਉਮਰ ਇਹ ਘਟਾਉਂਦੀ ਹੈ ਕਿ ਨਹੀਂ, ਇਹ ਉਮਰ ਨੂੰ ਲੈਸ ਕਰਦੇ ਨੇ ਫਾਸਟ ਫੂਡ, ਮੈਂ ਦੇਖ ਲਏ, ਕਿਉਂਕਿ ਬੁੜੇ, ਕਮਜ਼ੋਰ, ਬਿਮਾਰੀਆਂ, ਸਾਰਾ ਕੁਝ ਫਾਸਟ ਫੂਡ ਹੈ ਜੋ ਕਿ ਅਸੀਂ ਸਭ ਤੋਂ ਵੱਧ ਖਾਂਦੇ ਹਾਂ। ਠੀਕ ਆ ਦੋਸਤੋ, ਤਾਂ ਹੀ ਅਸੀਂ ਵੱਧ ਇੰਜੋਏ ਕਰਦੇ ਹਾਂ, ਕਿਉਂਕਿ ਸਮੇਂ ਘੱਟ ਆ ਤੇ ਵੱਧ ਇੰਜੋਏ ਕਰਦੇ ਹਾਂ ਅਸੀਂ, ਤਾਂ ਹੀ ਖਾਣੇ ਪੀਂਦੇ ਹਾਂ ਅਸੀਂ, ਹਨਾ? ਇਸੇ ਕਰਕੇ ਖਾਂਦੇ ਹਾਂ ਆਪਾਂ ਕਿ ਸਾਡੇ ਲਵੇ ਸਮੇਂ ਘੱਟ ਆ ਇੰਜੋਏ ਕਰਨ 'ਚ। ਠੀਕ ਆ ਦੋਸਤੋ, ਇੰਨਾ ਇੰਜੋਏ ਕਰ ਲਈਏ ਘੱਟ ਤੋਂ ਘੱਟ, ਛੇਤੀ ਤੋਂ ਛੇਤੀ, ਤਾਂ ਖਾਂਦੇ ਹਾਂ ਅਸੀਂ। ਵੈਸੇ ਤੁਸੀਂ ਖਾਓ ਨਾ, ਸਾਨੂੰ ਤਾਂ ਖਾਣੇ ਪੈਂਦੇ ਨੇ, ਕੀ ਕਰੀਏ ਲੋਕ ਦੋਸਤੋ। ਚਲੋ ਜੀ, ਵੀਡੀਓ ਬਣਾਉਣੀ ਪੈਂਦੀ ਆ। ਚਲੋ ਮਿਲਦੇ ਆ ਫਿਰ ਆਪਾਂ ਥੋੜੀ ਦੇਰ 'ਚ, ਇਡਲੀ ਬਣਨੇ ਤਿਆਰ ਦੁਬਾਰ ਤਿਆਰ। ਲਓ ਜੀ ਮਿੱਤਰੋ, ਇਡਲੀ ਬਣਾਈ ਆ ਰਵੀਤਾ ਰਾਣੀ ਨੇ। ਇੱਕ ਪੀਸ ਹਜੇ ਕੱਢ ਕੇ ਦੇਖਿਆ ਸੀ ਨੇ। ਦੇਖੋ ਦੋਸਤੋ, ਇੱਕ ਪੀਸ ਲੱਗ ਰਿਹਾ ਨਾ ਵਧੀਆ, ਇੱਕ ਪੀਸ ਜ਼ਬਰਦਸਤ, ਜਾਇਕਾ ਪੂਰਾ ਆਊਗਾ ਅੱਜ। ਤੇ ਸਾਡੇ ਨਾਭੇ ਦੀ ਮਸ਼ਹੂਰ ਇਡਲੀ ਬਣੂਗੀ ਅੱਜ ਤੇ ਸਾਡੇ ਸ਼ਹਿਰ ਦੀ ਮਸ਼ਹੂਰ ਇਡਲੀ। ਦੇਖੋ ਜੀ, ਉੱਪਰ ਥੱਲੇ ਕਰੇ ਨੇ ਹਜੇ ਤਾਂ ਇਹ ਭਾਂਡੇ। ਵੈਸੇ ਇੱਕ ਪੀਸ ਸਾਡਾ ਬਣਿਆ ਹੋਇਆ, ਦੇਖੋ ਤੁਸੀਂ, ਇੱਕ ਪੀਸ ਬਹੁਤ ਜ਼ਬਰਦਸਤ ਬਣਿਆ ਹੋਇਆ ਦੋਸਤੋ, ਬਹੁਤ ਟੇਸਟੀ ਆ। ਸਾਰਾ ਕੁਝ ਉਵੇਂ ਤੇ ਉਵੇਂ ਆ। ਚੱਕ ਕੇ ਮੈਂ ਤੁਹਾਨੂੰ ਦਿਖਾ ਦਿੰਦਾ ਏ। ਓਏ ਹੋਏ ਹੋਏ, ਆ ਹਾ ਹਾ। ਲਓ ਜੀ ਦੋਸਤੋ, ਇਡਲੀ ਬਣ ਵਰ ਤਿਆਰ ਵਰ ਤਿਆਰ ਆ ਆਪਣੀ, ਤੇ ਹੋਰ ਬਹੁਤ ਬਣਨਗੀਆਂ। ਅੱਜ ਤਾਂ ਖਾਸੀਆਂ ਇਡਲੀਆਂ ਬਣਨਗੀਆਂ। ਮੈਂ ਸਾਂਬਰ ਲੈ ਆਉਣਾ ਨਾ, ਮੁੱਲ ਦਾ ਲੈ ਕੇ ਆਉਣਾ ਸਾਂਬਰ। ਠੀਕ ਆ, ਲੈ ਆਵਾਂ ਕਿ ਉਹ ਵੀ ਬਣਾਏਗੀ?
टाइम नहीं है।
ਟਾਈਮ ਨਹੀਂ ਹੈ ਦੋਸਤੋ, ਬੜਾ ਸਮਝਾਇਆ, ਟਾਈਮ ਨਹੀਂ ਹੈਗਾ। ਚਲੋ ਕੋਈ ਗੱਲ ਨਹੀਂ, ਮਿਲ ਕੇ ਆਪਾਂ ਲੈ ਕੇ ਆਉਣਾ ਮੈਂ ਸਾਂਬਰ। ਠੀਕ ਆ, ਫਿਰ ਤੁਹਾਨੂੰ ਇਹ ਸਾਰਾ ਡੈਕੋਰੇਟ ਕਰਕੇ ਇਡਲੀ ਦਿਖਾਵਾਂਗੇ। ਠੀਕ ਆ ਮਿੱਤਰੋ, ਇਹ ਤਾਂ ਬਹੁਤ ਬਣਨੀ ਆ। ਅੱਠ ਘੱਟੋ ਘੱਟ ਦਸ ਕੋਲੀਆਂ ਤਾਂ ਇਹਦੇ ਵਿੱਚ ਪਾਈਆਂ ਨੇ, ਅੱਠ ਕੋਲੀਆਂ। ਠੀਕ ਆ, ਅੱਠ ਦਸ ਕੋਲੀਆਂ ਹੋਰ ਬਣਨਗੀਆਂ। ਪੂਰਾ ਰਾਤ ਦਾ ਕੰਮ ਚੱਲ ਜੂਗਾ ਸਾਡਾ ਖਾਣ ਦਾ ਤੇ ਵੀਡੀਓ ਬਣਾਉਣ ਦਾ। ਠੀਕ ਆ ਦੋਸਤੋ, ਚਲੋ ਜੀ, ਮਿਲਦੇ ਆ ਫਿਰ, ਸਾਡੇ ਨਾਲ ਬਣੇ ਰਹੋ ਤੁਸੀਂ। ਮੈਂ ਲਿਆ ਨਾ ਸਾਂਬਰ। ਲਓ ਜੀ ਦੋਸਤੋ, ਅਸੀਂ ਆ ਗਏ ਅਸਲੀ ਡੋਸੇ ਵਾਲੇ ਲਵੇ ਆ ਗਏ। ਦੇਖੋ ਦੋਸਤੋ, ਲੈਣ ਆਏ ਆਪਾਂ ਸਾਂਬਰ ਤੇ ਨਾਲੇ ਦੇਖੋ ਜੀ ਇਡਲੀ ਤੇ ਡੋਸਾ, ਸਾਰਾ ਕੁਝ ਬਣਦਾ। ਦੇਖੋ ਦੋਸਤੋ, ਆਪਣੀ ਦੁਕਾਨ ਦੇ ਨਾਲ ਹੈ ਇਹਨਾਂ ਦੀ ਸ਼ਾਪ ਤੇ ਦੇਖੋ ਸਾਰੇ ਲੱਗੇ ਹੋਏ ਨੇ। ਤੇ ਮੈਂ ਤੁਹਾਨੂੰ ਥੋੜਾ ਜਿਹਾ ਰੇੜੀ ਵੀ ਦਿਖਾ ਦਿੰਦਾ ਆਪਣੇ।
ਜੋ ਕਿ ਮਸ਼ਹੂਰ ਆ ਸਾਡੀ। ਦੇਖੋ ਦੋਸਤੋ, ਦੇਖੋ ਅਸਲੀ ਮਦਰਾਸੀ ਡੋਸਾ। ਲਓ ਜੀ, ਦੇਖੋ ਜੀ, ਅਸਲੀ ਮਦਰਾਸੀ ਡੋਸਾ, ਭਿੱਖੀ ਮੋੜ, ਪਟਿਆਲਾ ਗੇਟ, ਮਾਤਾ ਰਾਣੀ ਮੰਦਿਰ ਦੇ ਕੋਲ ਅਸਲੀ ਮਦਰਾਸਾ। ਠੀਕ ਆ ਦੋਸਤੋ, ਡੋਸਾ। ਉਹ ਆਪਣੀ ਸ਼ੋਪ ਆ, ਤੁਹਾਨੂੰ ਪਤਾ ਹੀ ਆ। ਨਾਲੇ ਆਪਣਾ ਵੀਰ ਆ, ਬਹੁਤ ਵਧੀਆ ਬਣਾਉਂਦਾ ਹੈ। ਦੇਖੋ ਦੋਸਤੋ, ਆਹ ਕੀ ਬਣ ਰਿਹਾ ਹੁਣ?
डोसा और उत्तपम भाई।
ਆਹ ਨਵੀਂ ਡਿਸ਼ ਆ ਹੁਣ। ਮੈਨੂੰ ਤਾਂ ਦੱਸ ਨਾਮ ਕੀ ਹੈ ਇਹਦਾ?
उत्तपम।
ਲਓ ਜੀ ਮਿੱਤਰੋ, ਇੱਧਰ ਦਿਖਾ ਦੇਣਾ ਮੈਂ ਤੁਹਾਨੂੰ। ਦੇਖੋ, ਮਸਾਲਾ ਡੋਸਾ, onion butter masala, paneer masala, onion masala, butter paneer, ਸਾਰਾ ਕੁਛ ਆ, ਵਾਜਬ ਰੇਟਾਂ ਤੇ ਮਿਲਦਾ ਹੈ ਦੋਸਤੋ। ਠੀਕ ਆ ਮਿੱਤਰੋ, ਤੇ ਚਲੋ ਜੀ, ਮੈਂ ਤੁਹਾਨੂੰ ਦਿਖਾ ਦਿੰਦਾ। ਨਾਮ ਇਹਨੂੰ ਇਹ ਪਤਾ ਹੈ, ਕੀ ਨਾਮ ਆ? ਦੁਬਾਰਾ ਬੋਲੋ।
ये उत्तपम है भाई जी, स्पेशल।
ਲਓ ਜੀ, ਦੇਖੋ ਜੀ।
साउथ पिज्जा कहते हैं इसको, साउथ पिज्जा।
ਸਾਊਥ ਪੀਜ਼ਾ ਤਾਂ ਦੇਖਣ ਨੂੰ ਤਾਂ ਸਵਾਦ ਲੱਗ ਰਿਹਾ।
ये प्योर आटा, चावल आटा का बनते हैं ना, ब्रेड ना मैदा उदा नहीं, चावल के आटे से।
ਲਓ ਜੀ ਮਿੱਤਰੋ, ਸਵਾਦ ਲੱਗ ਰਿਹਾ, ਪਾਣੀ ਮੇਰੇ ਮੂੰਹ 'ਚ ਆ ਗਿਆ ਦੇਖ ਕੇ।
ਸਾਊਥ ਪੀਜ਼ਾ ਹੈ।
ਸਵਾਦ ਆ ਬਈ ਸਾਊਥ ਪੀਜ਼ਾ। ਚਲੋ ਜੀ, ਆਪਾਂ ਵੀ ਖਾ ਕੇ ਜਾਵਾਂਗੇ। ਠੀਕ ਆ ਦੋਸਤੋ, ਕੱਲ੍ਹ ਨੂੰ ਸੰਡੇ ਆ, ਕੱਲ੍ਹ ਨੂੰ ਬਣਾਵਾਂਗੇ, ਕੱਲ੍ਹ ਨੂੰ ਖਾਵਾਂਗੇ। ਲਓ ਜੀ ਦੋਸਤੋ, ਲੈ ਆਇਆ ਮੈਂ ਆਪਣਾ ਕੀ ਕਹਿੰਦੇ ਨੇ, ਸਾਂਬਰ।
सांबर सांबर
ਤੇ ਲਓ ਜੀ, ਨਾਲੇ ਸਬਜ਼ੀ ਲੈ ਕੇ ਖੀਰਾ, ਦੋ ਕਿਲੋ ਖੀਰਾ ਤੇ ਅੱਧਾ ਕਿਲੋ ਅਦਰਕ ਤੇ ਦੋ ਕਿਲੋ ਲੌਕੀ ਤੇ ਪਲੱਸ ਲੈ ਕੇ ਆਏ ਆ ਪੰਜ ਕਿਲੋ ਪੇਠਾ।
सबकी वीडियो बनेगी अब।
ਦੇਖੋ ਜੀ, ਪੰਜ ਕਿਲੋ ਪੇਠਾ ਲੈ ਕੇ ਆਇਆ ਹੈ, ਜੋ ਕਿ ਸਾਡਾ ਬਣੂਗਾ ਕੀ ਕਹਿੰਦੇ ਹੁੰਦੇ ਨੇ ਉਹ ਉਹ ਸੌ ਮਿਠਾਈ ਦਾ ਸਮਾਨ।
मिठाई।
ਤੇ ਹੋਰ ਤੁਹਾਨੂੰ ਪਤਾ ਹੈ, ਆਪਾਂ ਲੈ ਕੇ ਆਏ ਤੇ ਸਾਰਾ ਸਮਾਨ ਤੁਹਾਨੂੰ ਪਤਾ ਹੀ ਆ।
कल दही बड़े भी बनेंगे।
ਕੱਲ੍ਹ ਨੂੰ ਦਹੀਂ ਭੜੇ ਔਰ ਇਡਲੀ। ਦੇਖੋ, ਖੋਲ ਕੇ ਥਾਲ ਦਿਖਾਓ ਬਈ, ਥਾਲ 'ਚ ਕੀ ਆ ਇਹ। ਲਓ ਜੀ ਦੋਸਤੋ, ਇਡਲੀ ਬਣੀ ਹੋਈ ਦੇਖੋ ਤੁਸੀਂ। ਵਾਓ, ਦੋ ਥਾਲੀਆਂ ਭਰੀਆਂ ਪਈਆਂ ਨੇ ਦੋਸਤੋ, ਬਿਗ ਬਿਗ ਥਾਲੀ, ਦੋ ਥਾਲੀਆਂ। ਲਓ ਜੀ, ਪੇਠਾ ਵੀ ਲੈ ਕੇ ਆਇਆ। ਦੇਖੋ ਜੀ, ਇਹ ਪੇਠਾ ਏ, ਇਹ ਪੇਠਾ, ਇਹਦਾ ਮਠਾਈ ਬਣੂਗੀ, ਤੁਹਾਨੂੰ ਮਠਾਈ ਵੀ ਦਿਖਾਵਾਂਗੇ ਆਪਾਂ ਕੱਲ੍ਹ ਨੂੰ।
चाचू को टेस्ट कराएंगे चाचू को।
ਠੀਕ ਹੈ ਦੋਸਤੋ। ਲਓ ਜੀ, ਕੱਪ ਨਿਊਡਲ ਆ, ਬੇਕਾਰ ਨਿਊਡਲ ਆ। ਤੇ ਚਲੋ ਮਿੱਤਰੋ, ਕੋਈ ਗੱਲ ਨਹੀਂ, ਆ ਗਏ ਅਸੀਂ ਤੇ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ, ਜੋ ਵੀ ਅਸੀਂ ਬਣਾਇਆ ਏ ਸਾਰਾ ਕੁਝ ਦਿਖਾਵਾਂਗੇ। ਆ ਮਿਆਂਕ ਨਾਣੇ ਦੇ ਕਰੋ ਦਰਸ਼ਨ, ਮਿਆਂਕ ਨਾਣੇ ਦੇ ਕਰੋ ਬਾਈ ਦਰਸ਼ਨ ਕਰੋ। ਹੈਲੋ ਸਾਰਿਆਂ ਨੂੰ ਕਰੋ, ਹੈਲੋ, ਰਾਧੇ ਰਾਧੇ ਕਰੋ ਸਾਰਿਆਂ ਨੂੰ, ਰਾਧੇ ਰਾਧੇ। ਇੱਧਰ ਆ, ਇੱਧਰ ਆ, ਇੱਧਰ ਆ ਓਏ, ਹੈਲੋ।
इसे पीना चाहे, सब पी के भूख नहीं लगती, फिर कम रोटी खाएगा मेरे जैसा।
ਓਏ ਲਓ ਜੀ, ਲੈ ਕੇ ਮੈਂ ਆਪਣੇ ਵਾਸਤੇ ਆਏ ਆ। ਵਾਹ, ਮੇਥੀ ਆਪ ਮਾਰਨ ਨੂੰ ਫਿਰਦੀ ਆ, ਆਪਣਾ ਮੇਥੀ ਮਾਰਨ ਨੂੰ ਫਿਰਦੀ ਆ।
बड़ा बाउल चौरस।
ਦੇਖੋ ਦੋਸਤੋ ਇਹ। ਚਲੋ ਕੋਈ ਗੱਲ ਨਹੀਂ, ਮਿਲਦੇ ਆ ਫਿਰ, ਆਪਾਂ ਬਣਾ ਲਈਏ ਸਾਰਾ, ਡੈਕੋਰੇਟ ਕਰ ਲਈਏ ਦੋਸਤੋ, ਡੈਕੋਰੇਟ।
आज
ਹੈਲੋ ਦੋਸਤੋ, ਲਓ ਜੀ, ਬਣ ਰਿਹਾ ਇਡਲੀ, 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 ਇਡਲੀ।
ਇਡਲੀ ਸਾਂਬਰ।
ਲਓ ਜੀ, ਇਡਲੀ ਨਹੀਂ, ਇਡਲੀ।
लंच की खोल लिया तो
ਲਓ ਜੀ ਦੋਸਤੋ, ਸਾਂਬਰ ਇਡਲੀ ਤਿਆਰ ਬਰ ਤਿਆਰ ਆ ਦੋਸਤੋ, ਆਇਓ ਬਾਈ।
भूख लगा ठाकुर का, फिर खा के देखो एक एक बाइट।
ਲੱਗ ਗਿਆ, ਲੱਗ ਗਿਆ ਪੂਰਾ ਪੂਰਾ ਲੰਗਰ। ਲਓ ਜੀ ਮਿੱਤਰੋ, ਬਹੁਤ ਵਧੀਆ ਬਣੀ ਹੋਣਾ।
ਇਹ ਦਾਲ ਦਾ ਬਣਾ ਹੁੰਦਾ, ਸੌਫਟ ਬਹੁਤ ਹੁੰਦਾ, ਸਬਜ਼ੀ ਬਹੁਤ ਟੇਸਟੀ ਹੁੰਦੀ ਹੈ।
ਲਓ ਜੀ ਮਿੱਤਰੋ, ਸਾਰੇ ਤਿਆਰ ਬਰ ਤਿਆਰ ਨੇ ਖਾਣ ਵਾਸਤੇ, ਜਾਂ ਖਾਵਾਂਗੇ, ਤੁਹਾਨੂੰ ਵੀ ਖਵਾਵਾਂਗੇ।
ਓਏ ਕ੍ਰਿਸ਼ਨਾ ਤੇਰੀ।
ਠੀਕ ਆ ਦੋਸਤੋ।
ਵਾਓ, ਇਡਲੀ ਇਡਲੀ।
ਆ ਇਡਲੀ ਦਾ ਭਾਬੀ ਨੇ ਬਾਹਲੀ ਸੋਹਣੀ ਬਣਾਈ ਹੈ।
ਲਓ ਜੀ ਦੋਸਤੋ, ਤੁਹਾਡੇ ਵਾਸਤੇ ਜੋ ਡੋਸਾ ਬਣਿਆ ਸੀ ਹੋ ਗਿਆ, ਇਡਲੀ ਬਣੀ ਸੀ ਉਹ ਪਈ ਆ, ਤੇ ਸਮਾਨ ਦੇਖੋ ਦੋਸਤੋ ਕਿੰਨਾ ਸਮਾਨ ਆ। ਓਏ ਹੋਏ ਹੋਏ ਹੋਏ। ਲਓ ਜੀ ਦੋਸਤੋ, ਦੇਖੋ ਜੀ, ਮਯੰਕ ਰਾਣਾ ਵੀ ਉੱਠ ਗਿਆ, ਇਹ ਹਾਜ਼ਰੀ ਹੁਣ ਇਹ ਭਰੂਗਾ। ਹੁਣ ਸੋ ਕੇ ਉੱਠ ਗਿਆ, ਹੁਣ ਇਹਦੀ ਇਹ ਸਾਰੇ ਚੋਂ ਸਿਕਿਉਰਿਟੀ ਗਾਰਡ ਬਣੂਗਾ ਹੁਣ ਸਾਤ ਇੱਕ ਵਜੇ, ਇੱਕ ਵਜੇ ਤੱਕ ਸਿਕਿਉਰਿਟੀ ਗਾਰਡ ਲੱਗੂਗਾ ਇਹ।
ਹੈਲੋ ਹੈਲੋ ਭਾਈ, ਹੈਲੋ ਭਾਈ, ਹੈਲੋ ਭਾਈ, ਹੈਲੋ ਭਾਈ।
ਦੇਖੋ ਜੀ ਮਯੰਕ ਰਾਣਾ, ਹੈਲੋ ਗਾਇਸ ਕਰੋ, ਹੈਲੋ ਗਾਇਸ, ਰਾਧੇ ਰਾਧੇ।
ਰਾਧੇ ਰਾਧੇ ਕਰਦੇ, ਰਾਧੇ ਰਾਧੇ ਕਰਦੇ, ਰਾਧੇ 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 ਰਾਧੇ
ਲਓ ਜੀ, ਉੱਠ ਗਿਆ ਹੁਣ ਇਹ, ਹੁਣ ਇਹ ਦੋਸਤੋ ਸੌਂਦਾ ਨਹੀਂ ਹੈਗਾ ਇਹ, ਇੱਕ ਵਜੇ ਤੱਕ ਨਹੀਂ ਸੌਂਦਾ ਇਹ।
ਰਾਧੇ ਰਾਧੇ
ਲਓ ਜੀ ਦੋਸਤੋ, ਚਲੋ ਜੀ, ਆ ਦੇਖੋ ਜੀ ਇਡਲੀ, ਦੇਖੋ ਜੀ, ਤੁਸੀਂ ਖਾਓ ਇਡਲੀ। ਲਓ ਜੀ ਮਿੱਤਰੋ, ਬੜੀ ਸਵਾਦ ਹੈ ਇਡਲੀ।
ਰਾਧੇ ਰਾਧੇ ਰਾਧੇ।
ਲਓ ਜੀ ਦੋਸਤੋ, ਬਿਸਕੁਟ ਪਹਿਲੀ ਪਾ ਲਿਓ, ਹੋਰ ਵੀ ਲੈ ਗਿਆ ਜੀ, ਚੱਕ ਕੇ ਲੈ ਲਓ ਤਾਂ ਖੋਲੋ ਸਾਰੇ। ਚਲੋ ਜੀ, ਮਿਲਦੇ ਆ ਫਿਰ ਅਗਲੇ ਵਲੌਗ 'ਚ ਮਿਲਾਂਗੇ, ਠੀਕ ਆ ਦੋਸਤੋ, ਬਾਏ ਬਾਏ ਕਰੋ, ਬਾਏ ਬਾਏ, ਜੈ ਹਿੰਦ।
जब तक के लिए बाय बाय, जय हिंद।
ओहो।